ਮੀਡੀਆ ਤੋਂ, ਪ੍ਰਿੰਟ ਮੀਡੀਆ ਤੋਂ, ਸੋਸ਼ਲ ਮੀਡੀਆ ਤੋਂ ਤੁਹਾਡਾ ਧੰਨਵਾਦ ਆਉਣ ਦੇ ਵਾਸਤੇ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਇੱਕ ਅਹਿਮ ਸਬਜੈਕਟ ਦੇ ਉੱਤੇ ਤੁਹਾਡੇ ਨਾਲ ਗੱਲ ਕਰੂੰਗਾ। ਪੰਜਾਬ ਦੀ ਸਿਆਸਤ ਜਿਹੜੀ ਹੈ, ਉਹਦੇ ਵਿੱਚ ਜਦੋਂ ਦੋ ਧਿਰਾਂ ਰਹੀਆਂ ਨੇ, ਇੱਕ ਚਲੋ ਨਾਲ ਲੱਗਵੀਂ ਸੀ ਉਹਨਾਂ ਦੇ, ਉਦੋਂ ਪੰਜਾਬ ਦੇ ਵਿੱਚ ਸਿਆਸਤ ਕਿਸ ਕਿਸਮ ਦੀ ਹੁੰਦੀ ਸੀ ਤੇ ਜਦੋਂ ਪੰਜਾਬ ਦੇ ਲੋਕਾਂ ਨੇ ਵੀਹ ਸੌ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਤੇ ਇਹਨਾਂ ਦੇ ਫਿਰ ਥੰਮ ਜਿਹੜੇ ਸੀ ਉਹ ਕਿਵੇਂ ਡਿੱਗੇ। ਮਿਲ ਕੇ ਖੇਡਣ ਵਾਲੇ ਇਹ ਲੋਕ ਆਪਣੀ ਅਸਲੀਅਤ ਆਪ ਹੀ ਹੌਲੀ-ਹੌਲੀ ਦੱਸਣ ਲੱਗੇ ਨੇ। ਹੁੰਦਾ ਕੀ ਸੀਗਾ ਪੰਜਾਬ ਦੀ ਸਿਆਸਤ ਦੇ ਵਿੱਚ? ਉੱਤਰ ਕਾਟੋ ਮੈਂ ਚੜ੍ਹਾਂ ਦੀ ਕਹਾਵਤ ਦੇ ਅਨੁਸਾਰ ਪੰਜ ਸਾਲ ਉਹਦੇ, ਫਿਰ ਪੰਜ ਸਾਲ ਉਹਦੇ, ਪੰਜ ਸਾਲ ਤੂੰ ਮੈਨੂੰ ਨਹੀਂ ਪੁੱਛਣਾ, ਫਿਰ ਅਗਲੇ ਪੰਜ ਸਾਲ ਮੈਂ ਤੈਨੂੰ ਨਹੀਂ ਪੁੱਛੂੰਗਾ। ਜੇ ਇੱਕ ਸਰਕਾਰ ਦੇ ਵਿੱਚ ਜਿਹਦੀ ਗਈ ਸੀ ਸਰਕਾਰ, ਉਹਦੇ ਉੱਤੇ ਕੋਈ ਮਾਮਲਾ ਦਰਜ ਹੋ ਗਿਆ, ਤਾਂ ਜਦੋਂ ਉਹਦੀ ਸਰਕਾਰ ਆਈ ਸਾਰੇ ਦੇ ਸਾਰੇ ਗਵਾਹ ਤੱਕ ਮੁੱਕਰ ਗਏ, ਸਾਰਾ ਕੇਸ ਖਤਮ ਹੋ ਗਿਆ। ਤੇ ਫਿਰ ਬਹਿ ਕੇ ਚਾਚਿਆਂ ਭਤੀਜਿਆਂ ਨੇ ਸਲਾਹ ਕੀਤੀ ਕਿ ਇਉਂ ਇੱਕ ਦੂਜੇ ਦਾ ਨੁਕਸਾਨ ਕਿਉਂ ਕਰਨਾ, ਆਪਾਂ ਮਿਲ ਕੇ ਕਿਉਂ ਨਾ ਇਹ ਗੇਮ ਖੇਡੀਏ। ਤੇ ਸਾਰੀ ਪਰਦੇ ਦੇ ਪਿੱਛੇ ਕਿਸੇ ਟਾਈਮ ਰਿੱਝਦੀ ਹੁੰਦੀ ਸੀ। ਉਦੋਂ ਤੱਕ ਜਦੋਂ ਇਹ ਲੋਕ ਬਠਿੰਡੇ ਕੁਝ ਕਹਿੰਦੇ ਸਨ, ਸੰਗਰੂਰ ਆ ਕੇ ਕੁਝ ਕਹਿੰਦੇ ਸਨ, ਤੇ ਚੰਡੀਗੜ੍ਹ ਤੱਕ ਆਉਂਦਿਆਂ ਆਉਂਦਿਆਂ ਬਿਆਨ ਬਿਲਕੁਲ ਹੀ ਕੰਪਲੀਟ ਬਦਲ ਜਾਂਦਾ ਸੀ। ਨਾ ਬਠਿੰਡੇ ਵਾਲਿਆਂ ਨੂੰ ਕੁਝ ਪਤਾ ਸੀ ਵੀ ਇਹ ਸੰਗਰੂਰ ਕੀ ਬੋਲੇ ਨੇ, ਨਾ ਸੰਗਰੂਰ ਵਾਲਿਆਂ ਨੂੰ ਇਹ ਪਤਾ ਸੀ ਕਿ ਇਹਨਾਂ ਨੇ ਚੰਡੀਗੜ੍ਹ ਜਾ ਕੇ ਕੀ ਬੋਲਿਆ। ਇਹ ਤੁਹਾਡੇ ਸਭ ਦੀ ਬਦੌਲਤ ਹੌਲੀ-ਹੌਲੀ ਇਹਨਾਂ ਦੀਆਂ ਚੀਜ਼ਾਂ ਸਾਹਮਣੇ ਆਉਣੀਆਂ ਸ਼ੁਰੂ ਹੋਈਆਂ। ਬੁੱਕਲ ਦੇ ਵਿੱਚ ਗੁੜ ਕਿਵੇਂ ਭੋਰਦੇ ਸੀ, ਆਹ ਸੀਟ ਤੇਰੀ ਹੋ ਗਈ, ਆਹ ਮੈਨੂੰ ਛੱਡ ਦੇ, ਇੱਥੋਂ ਮੈਂ ਇਹਨੂੰ ਨਹੀਂ ਜਿੱਤਣ ਦਿੰਦਾ, ਇੱਥੋਂ ਤੂੰ ਇਹਨੂੰ ਨਾ ਹਾਰਨ ਦੇਈਂ। ਪਟਿਆਲਾ ਮੇਰਾ ਹੋ ਗਿਆ, ਲੰਬੀ ਤੁਹਾਡਾ ਹੋ ਗਿਆ, ਲਹਿਰਾ ਗਾਗਾ ਭੱਠਲ ਜੀ ਦਾ ਹੋ ਗਿਆ, ਸੁਨਾਮ ਦੂਜਿਆਂ ਦਾ ਹੋ ਗਿਆ। ਇਸੇ ਤਰੀਕੇ ਦੇ ਨਾਲ ਦੁਆਬੇ ਦੇ ਖੇਤਰ ਦੇ ਵਿੱਚ ਹੁੰਦਾ ਸੀ, ਇਹੀ ਕੁਝ ਮਾਝੇ ਦੇ ਵਿੱਚ ਹੁੰਦਾ ਸੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਸਾਰੇ ਉਹਨਾਂ ਲੋਕਾਂ ਦੀਆਂ ਇੰਟਰਵਿਊ ਸੁਣੀਆਂ ਹੋਣਗੀਆਂ ਵੱਖ-ਵੱਖ ਥਾਵਾਂ ਦੇ ਉੱਤੇ ਕਿ ਮਾਝੇ ਦੇ ਵਿੱਚ ਕਿਹੜੇ ਤਰੀਕੇ ਦੇ ਨਾਲ ਖੇਡ ਖੇਡੀ ਜਾਂਦੀ ਸੀ, ਕਿਹਨੂੰ ਥੱਲੇ ਲਾਉਣਾ, ਕਿਹਨੂੰ ਕਿਹੜੇ ਤਰੀਕੇ ਦੇ ਨਾਲ ਥੱਲੇ ਲਾਉਣਾ। ਇਹ ਅਸਲੀਅਤ ਹੌਲੀ-ਹੌਲੀ ਸਾਹਮਣੇ ਆਉਣੀ ਸ਼ੁਰੂ ਹੋਈ। ਇੱਕ ਜਿਹੜੀ ਛੋਟੀ ਜਿਹੀ ਝਲਕ ਤੁਸੀਂ ਵੈਸੇ ਵੇਖੀ ਹੋਣੀ ਆ, ਪਰ ਮੈਂ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਨੂੰ ਵਿਖਾਉਣੀ ਚਾਹੁੰਦਾ ਇਹ ਤੋਂ ਪਹਿਲਾਂ ਕਿ ਮੈਂ ਅੱਗੇ ਚੱਲਾਂ। ਇੱਕ ਵਾਰੀ ਪਲੇ ਕਰਨਾ ਰਵਨੀਤ ਸਿੰਘ ਬਿੱਟੂ ਜੀ ਵੱਲੋਂ ਆਖੇ ਗਏ ਕੁਝ ਸ਼ਬਦ।
ਮੰਨਿਆ, ਨਾ ਕੋਈ ਕੈਪਟਨ ਅਮਰਿੰਦਰ ਮੰਨਿਆ। ਮੇਰੇ ਮੂਹਰੇ ਹੱਥ ਜੋੜ ਕੇ ਕਹਿੰਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜੂ, ਬਣ ਜੂ। ਸਤਾਰਾਂ ਚ ਭਗਵੰਤ ਮਾਨ ਚਲਾ ਗਿਆ ਮ- ਲੜਨ ਸੁਖਬੀਰ ਬਾਦਲ ਦੇ ਉਲਟ। ਮੈਂ ਕਿਹਾ ਜੀ ਮੇਰਾ ਤਾਂ ਹਲਕਾ ਨਹੀਂ, ਮੈਂ ਤਾਂ ਜਲਾਲਾਬਾਦ ਜਾਂ ਕਦੇ ਗਿਆ ਵੀ ਨਹੀਂ, ਯਾਤਰਾ 'ਚ ਗਿਆ ਸੀ। ਮੈਨੂੰ ਉਦੋਂ ਲੜਦੇ ਨੂੰ ਜਲਾਲਾਬਾਦ ਭੇਜਿਆ ਸੁਖਬੀਰ ਬਾਦਲ ਦੇ ਉਲਟ ਤੇ ਇਹਦੇ ਆ ਜਿਹੜਾ ਮੁੱਖ ਮੰਤਰੀ ਅੱਜ ਭਗਵੰਤ ਮਾਨ ਦਾ, ਸਤਾਰਾਂ 'ਚ ਮੈਂ ਲੜਿਆ ਸੀ ਉੱਥੇ ਜਾ ਕੇ, ਤਾਂ ਕਰਕੇ ਭਗਵੰਤ ਮਾਨ ਨੂੰ ਹਾਰਿਆ ਹਰਾਇਆ ਤੇ ਸੁਖਬੀਰ ਜਿੱਤਿਆ। ਉਦੋਂ ਬਾਅਦ ਆ ਕੇ ਗੱਲ ਵੀ ਨਹੀਂ ਕੀਤੀ, ਮੂੰਹ ਵੀ ਨਹੀਂ ਕੀਤਾ ਵੀ ਭਾਈ ਤੂੰ ਇਲੈਕਸ਼ਨ ਲੜਨ ਗਿਆ ਸੀ।
ਮੈਨੂੰ ਕਿਹਾ ਗਿਆ, ਕਿਹਨੇ? ਹਾਈ ਕਮਾਂਡ ਨੇ ਕਿਹਾ, ਰਾਹੁਲ ਗਾਂਧੀ ਹੋਰਾਂ ਨੇ ਕਿਹਾ ਹੋਊਗਾ, ਸੋਨੀਆ ਗਾਂਧੀ ਜੀ ਨੇ ਕਿਹਾ ਹੋਊਗਾ, ਜਾਂ ਇਹ ਉਸ ਵੇਲੇ ਜਿਹੜੇ ਪੰਜਾਬ ਨੂੰ ਦੇਖ ਰਹੇ ਸੀ ਉਹਨਾਂ ਨੇ ਕਿਹਾ ਹੋਊਗਾ। ਉਹਨਾਂ ਨੂੰ ਕਿਹਨੇ ਕਿਹਾ ਹੋਊਗਾ? ਅਕਾਲੀ ਦਲ ਨੇ, ਕਿ ਭਗਵੰਤ ਮਾਨ ਹੁਰੀ ਸਤਾਰਾਂ ਦੇ ਵਿੱਚ ਲੜਨ ਵਾਸਤੇ ਆ ਗਏ, ਉਹਨਾਂ ਨੂੰ ਹਰਾਉਣਾ ਕਿਵੇਂ ਆ? ਬਿੱਟੂ ਜੀ ਆਪ ਕਹਿ ਰਹੇ ਆ, ਭਗਵੰਤ ਮਾਨ ਹੋਰਾਂ ਨੂੰ ਹਰਾਇਆ, ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਉੱਥੋਂ ਜਾ ਕੇ ਜਿਤਾਇਆ, ਮੁੜ ਕੇ ਕਹਿੰਦੇ ਮੈਨੂੰ ਪੁੱਛਿਆ ਨਹੀਂ। ਜੇ ਰਵਨੀਤ ਸਿੰਘ ਬਿੱਟੂ ਹੁਰੀ ਉੱਥੇ ਨਾ ਜਾਂਦੇ ਤਾਂ ਉਸ ਵੇਲੇ ਭਗਵੰਤ ਮਾਨ ਹੁਰੀ ਜਿੱਤ ਰਹੇ ਸੀ, ਹੰਸਰਾਜ ਜੋਸਨ ਹੋਰਾਂ ਨੂੰ ਉਹ ਟਿਕਟ ਮਿਲਣੀ ਸੀ। ਇਹਨਾਂ ਨੂੰ ਇਹ ਸੀ ਵੀ ਉਹਨਾਂ ਨੇ ਜਿੱਤਣਾ ਨਹੀਂ। ਇੱਕ ਸਮਝੌਤਾ ਲੰਬੀ ਵਾਲੀ ਸੀਟ ਦੇ ਉੱਤੇ ਕੀਤਾ ਗਿਆ। ਸਭ ਨੂੰ ਪਤਾ ਕਿ ਉਸ ਜਗ੍ਹਾ ਦੇ ਉੱਤੇ ਜਰਨੈਲ ਸਿੰਘ ਹੋਰਾਂ ਦੀ ਪੋਜੀਸ਼ਨ ਉਸ ਵੇਲੇ ਵਧੀਆ ਸੀ। ਉਹਨਾਂ ਨੂੰ ਹਰਾਉਣ ਦੇ ਵਾਸਤੇ ਕੌਣ ਜਾਂਦਾ ਹੈ? ਕੈਪਟਨ ਅਮਰਿੰਦਰ ਸਿੰਘ ਹੁਰੀ। ਨਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਪਹਿਲਾਂ ਦੋ ਵਾਰੀ ਕਿਸੇ ਜਗ੍ਹਾ ਤੋਂ ਜਿਹੜੀਆਂ ਸੀ ਉਹ ਚੋਣਾਂ ਲੜੀਆਂ, ਨਾ ਉਦੋਂ ਬਾਅਦ ਲੜੀਆਂ। ਰਵਨੀਤ ਸਿੰਘ ਬਿੱਟੂ ਹੁਰੀ ਉਦੋਂ ਲੜਨ ਦੇ ਵਾਸਤੇ ਚਲੇ ਗਏ ਉੱਥੇ ਜਲਾਲਾਬਾਦ, ਮੁੜ ਕੇ ਤਾਂ ਨਹੀਂ ਗਏ ਕਦੀ। ਕੈਪਟਨ ਅਮਰਿੰਦਰ ਸਿੰਘ ਹੁਰੀ ਲੰਬੀ ਉਸ ਵੇਲੇ ਲੜਨ ਚਲੇ ਗਏ, ਮੁੜ ਕੇ ਤਾਂ ਕਦੀ ਨਹੀਂ ਗਏ। ਉਹਦਾ ਕਾਰਨ ਕੀ ਸੀਗਾ ਕਿ ਸਤਾਰਾਂ ਦੇ ਵਿੱਚ ਇਹਨਾਂ ਨੇ ਸਰਕਾਰ ਆਉਣ ਤੋਂ ਰੋਕਣੀ ਸੀ ਕਿਸੇ ਤਰੀਕੇ ਦੇ ਨਾਲ, ਕਿ ਜੇ ਤੀਜੀ ਧਿਰ ਆ ਗਈ ਫਿਰ ਸਾਡੇ ਦੋਵਾਂ ਦਾ ਕੀ ਬਣੂਗਾ, ਕਿਉਂਕਿ ਅਸੀਂ ਤਾਂ ਮਿਲ ਕੇ ਖੇਡ ਰਹੇ ਹਾਂ ਵੀ ਪੰਜ ਸਾਲ ਤੂੰ ਲੁੱਟ, ਪੰਜ ਸਾਲ ਫਿਰ ਮੈਂ ਲੁੱਟੂੰਗਾ। ਜਦੋਂ ਮੇਰੀ ਸੱਤਾ ਆ ਗਈ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੇ ਜੇ ਮੇਰੀ ਸੱਤਾ ਆ ਗਈ ਤੇ ਤੂੰ ਮੈਨੂੰ ਕੁਝ ਨਾ ਕਹੀਂ। ਇਹ ਜਿਹੜਾ ਮਿਲ ਕੇ ਖੇਡ ਖੇਡੀ ਜਾ ਰਹੀ ਸੀ, ਤੁਸੀਂ ਵੇਖੋ ਇਸ ਵੇਲੇ ਜਿਹੜੀ ਬੁਖਲਾਹਟ ਹੈ ਉਹ ਇਸ ਟਾਈਪ ਦੀ ਹੈ, ਨਾ ਇਹਨਾਂ ਨੂੰ ਇਹ ਪਤਾ ਲੱਗ ਰਿਹਾ ਕੀ ਬੋਲਣਾ ਕੀ ਨਹੀਂ ਬੋਲਣਾ। ਲਫ਼ਜ਼ ਬਦੋ ਬਦੀ ਇਹਨਾਂ ਦੇ ਮੂੰਹ ਦੇ ਵਿੱਚੋਂ ਬਾਹਰ ਨਿਕਲ ਰਹੇ ਨੇ। ਕਿਉਂ? ਕਿਉਂਕਿ ਜਦੋਂ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ ਲੋਕ, ਇੱਕ ਸਤੌਜ ਪਿੰਡ ਤੋਂ ਉੱਠਿਆ ਹੋਇਆ ਇੱਕ ਜਿਹੜੇ ਕਾਮੇਡੀਅਨ ਸੀ, ਉਹ ਜਦੋਂ ਪੰਜਾਬ ਦੀ ਸੱਤਾ ਦੇ ਵਿੱਚ ਆ ਕੇ ਦਸਤਕ ਦਿੰਦਾ, ਇਹਨਾਂ ਦੀ ਅਸਲੀਅਤ ਜਿਹੜੀ ਹੈ ਉਹ ਖੋਲ ਕੇ ਸਾਹਮਣੇ ਰੱਖਦਾ, ਤਾਂ ਪੰਜਾਬ ਦੇ ਲੋਕ ਸੋਚਦੇ ਨੇ, ਪੰਜਾਬ ਦੇ ਲੋਕਾਂ ਨੂੰ ਇਹ ਤਸਵੀਰ ਸਮਝ ਆ ਜਾਂਦੀ ਹੈ ਕਿ ਇਹ ਲੋਕ ਤਾਂ ਸਾਰੇ ਮਿਲ ਕੇ ਖੇਡ ਰਹੇ ਨੇ। ਤੇ ਫਿਰ ਬਾਈ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਹਾਰ ਜਾਂਦੇ ਨੇ, ਬਿਕਰਮ ਸਿੰਘ ਮਜੀਠੀਆ ਵੀ ਹਾਰ ਜਾਂਦੇ ਨੇ, ਪ੍ਰਕਾਸ਼ ਸਿੰਘ ਬਾਦਲ ਵੀ ਹਾਰ ਜਾਂਦੇ ਨੇ, ਸੁਖਬੀਰ ਸਿੰਘ ਬਾਦਲ ਵੀ ਹਾਰ ਜਾਂਦੇ ਨੇ, ਇਹਨਾਂ ਦੇ ਨਾਲ ਨਾਲ ਨਵਜੋਤ ਸਿੰਘ ਸਿੱਧੂ ਹੁਰੀ ਵੀ ਹਾਰ ਜਾਂਦੇ ਨੇ। ਵੱਡੇ ਵੱਡੇ ਥੰਮ ਸੁੱਟੇ ਕਿਉਂ ਡਿੱਗੇ? ਕਿਉਂਕਿ ਲੋਕਾਂ ਨੂੰ ਇਹ ਅਸਲੀਅਤ ਸਮਝ ਆ ਗਈ। ਪਰ ਅੱਜ ਹਾਲਾਤ ਜਿਹੜੇ ਉਹ ਇਹ ਬਣੇ ਆ ਕਿ ਆਪ ਹੀ ਸਾਰਾ ਕੁਝ ਇਹਨਾਂ ਨੇ ਦੱਸਣਾ ਸ਼ੁਰੂ ਕਰ ਦਿੱਤਾ। ਰਵਨੀਤ ਸਿੰਘ ਬਿੱਟੂ ਹੁਰੀ ਇੱਕ ਅਹੁਦੇ ਦੇ ਉੱਤੇ ਨੇ ਇਸ ਵੇਲੇ, ਉਹ ਮੰਤਰੀ ਨੇ ਸੈਂਟਰ ਦੇ ਵਿੱਚ, ਉਹ ਝੂਠ ਤਾਂ ਬੋਲ ਨਹੀਂ ਰਹੇ ਕਿ ਮੈਨੂੰ ਕਹਿ ਕੇ ਭੇਜਿਆ ਗਿਆ ਸੀ ਕਿ ਭਗਵੰਤ ਮਾਨ ਹੋਰਾਂ ਨੂੰ ਉੱਥੋਂ ਹਰਾਉਣਾ ਤੇ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਾਂ ਜਿਤਾਉਣਾ। ਰਵਨੀਤ ਸਿੰਘ ਬਿੱਟੂ ਹੋਰੀ ਤਾਂ ਕਾਂਗਰਸ ਦੇ ਵਿੱਚ ਸਨ ਉਸ ਵੇਲੇ, ਫਿਰ ਕਾਂਗਰਸ ਨੇ ਕਿਹਦੇ ਕਹੇ ਦੇ ਉੱਤੇ ਉਹਨਾਂ ਨੂੰ ਉੱਥੇ ਭੇਜਿਆ? ਇਹ ਤਸਵੀਰ, ਇਹ ਸਾਰਾ ਕੁਝ ਜਿਹੜਾ ਜੀ ਪੰਜਾਬ ਦੇ ਲੋਕਾਂ ਦੇ ਹੁਣ ਤਾਂ ਘੱਟੋ ਘੱਟ ਸਾਹਮਣੇ ਆ। ਇਹ ਤਾਂ ਆਪ ਹੀ ਸਾਰਾ ਕੁਝ ਦੱਸੀ ਜਾ ਰਹੇ ਨੇ ਕਿ ਇਹਨੇ ਇੱਥੇ ਇਹਨੂੰ ਭੇਜਿਆ ਸੀਗਾ, ਆਹ ਜਿਹੜੀ ਗੋਟੀ ਸੀ ਇਸ ਤਰੀਕੇ ਦੇ ਨਾਲ ਇੱਥੋਂ ਇਦਾਂ ਕਰਨੀ ਸੀ। ਇਹਨਾਂ ਨੇ ਪੰਜਾਬ ਨੂੰ ਬਾਰਾਂ ਟਾਹਣੀ ਸਮਝਿਆ ਸੀ, ਜਿਵੇਂ ਬਾਰਾਂ ਟਾਹਣੀ ਖੇਡੀ ਦੀ ਆ, ਉਸ ਤਰੀਕੇ ਦੇ ਨਾਲ ਪੰਜਾਬ ਦੀ ਇੱਕ ਇੱਕ ਸੀਟ ਦੇ ਉੱਤੇ ਇਹਨਾਂ ਦੇ ਵੱਲੋਂ ਇਸ ਕਿਸਮ ਦੀ ਅੰਦਰ ਵੜ ਕੇ ਜਿਹੜੀ ਉਹ ਸਮਝੌਤੇ ਵਾਲੀ ਖੇਡ ਖੇਡੀ ਜਾਂਦੀ ਸੀ। ਇਸੇ ਕਰਕੇ ਕੋਈ ਵੱਡਾ ਨੇਤਾ ਜਿਹੜਾ ਉਹ ਕਦੇ ਨਹੀਂ ਸੀ ਹਾਰਦਾ, ਚਾਹੇ ਉਹ ਸਰਕਾਰ ਦੇ ਵਿੱਚ ਰਿਹਾ ਹੋਵੇ ਜਾਂ ਸਰਕਾਰ ਦੇ ਵਿੱਚ ਨਾ ਰਿਹਾ ਹੋਵੇ। ਲੋਕਾਂ ਨੂੰ ਵੀ ਇਹ ਕਹਾਣੀ ਸਮਝ ਨਹੀਂ ਸੀ ਆਉਂਦੀ। ਲੋਕਾਂ ਨੂੰ ਇਹ ਪਤਾ ਲੱਗਦਾ ਸੀ ਕਿ ਪਤਾ ਨਹੀਂ ਇਹਨਾਂ ਦੇ ਕੱਦ ਸਿਆਸੀ ਤੌਰ ਦੇ ਉੱਤੇ ਏਡੇ ਵੱਡੇ ਨੇ ਕਿ ਇਹ ਕਦੇ ਹਾਰ ਨਹੀਂ ਸਕਦੇ। ਪਰ ਬਾਈ ਦੇ ਵਿੱਚ ਮਾਨ ਸਾਹਿਬ ਦੀ ਵਜ੍ਹਾ ਕਰਕੇ, ਕਿਉਂਕਿ ਮਾਨ ਸਾਹਿਬ ਨੇ ਇਹਨਾਂ ਦੀ ਅਸਲੀਅਤ ਚੌਦਾਂ ਦੇ ਵਿੱਚ ਜਦੋਂ ਪਹਿਲੀ ਉਹਨਾਂ ਨੇ ਲੋਕ ਸਭਾ ਦੀ ਚੋਣ ਲੜੀ ਉਦੋਂ ਤੋਂ ਦੱਸਣੀ ਸ਼ੁਰੂ ਕੀਤੀ। ਸ਼ਾਇਦ ਉਦੋਂ ਸੰਗਰੂਰ ਵਾਲਿਆਂ ਨੂੰ ਸਮਝ ਆ ਲੱਗ ਗਈ ਲੋਕ ਸਭਾ ਸੰਗਰੂਰ ਤੇ, ਫਿਰ ਉੱਨੀ ਦੇ ਵਿੱਚ ਦੱਸੀ, ਸੰਗਰੂਰ ਵਾਲਿਆਂ ਨੇ ਚੌਦਾਂ ਵਾਲੇ ਕੰਮ ਦੇਖ ਲਏ ਸੀ, ਉੱਨੀ ਦੇ ਵਿੱਚ ਉਹਨਾਂ ਨੇ ਫਤਵਾ ਫਿਰ ਮਾਨ ਸਾਹਿਬ ਦੇ ਹੱਕ ਦੇ ਵਿੱਚ ਦਿੱਤਾ। ਦੋ ਵਾਰੀ ਲੋਕ ਸਭਾ ਜਿੱਤਣ ਤੋਂ ਬਾਅਦ ਉਹ ਜਿਹੜਾ ਮੈਸੇਜ ਸੀਗਾ ਸਮੁੱਚੇ ਪੰਜਾਬ ਦੇ ਵਿੱਚ ਟਰੈਵਲ ਕੀਤਾ ਕਿ ਇਹ ਲੋਕ ਮਿਲ ਕੇ ਆਪਸ ਦੇ ਵਿੱਚ ਖੇਡ ਰਹੇ ਨੇ ਔਰ ਇਸ ਖੇਡ ਦੇ ਵਿੱਚ ਇਹਨਾਂ ਨੇ ਜੋ ਨੁਕਸਾਨ ਪੰਜਾਬ ਦਾ ਕੀਤਾ, ਜੇ ਉਹਦੀ ਸਾਰੀ ਗਿਣਤੀ ਮਿਣਤੀ ਕਰਨੀ ਹੋਵੇ ਤਾਂ ਘੰਟਿਆਂ ਬੱਧੀ ਉਹ ਬੋਲਣਾ ਪੈਣਾ। ਪਰ ਹੁਣ ਪੰਜਾਬ ਦੇ ਲੋਕਾਂ ਦੇ ਸਾਹਮਣੇ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਇਹ ਲੋਕ ਕਿਸ ਤਰੀਕੇ ਦੀ ਰਾਜਨੀਤੀ ਪੰਜਾਬ ਦੇ ਵਿੱਚ ਕਰਦੇ ਰਹੇ ਮਿਲ ਕੇ, ਔਰ ਮਿਲ ਕੇ ਕੀ ਨੁਕਸਾਨ ਕਰਦੇ ਰਹੇ। ਇੱਥੋਂ ਤੂੰ ਮੈਨੂੰ ਜਿਤਾ ਦੇ, ਇਸ ਜਗ੍ਹਾ ਦੇ ਉੱਤੇ ਮੈਂ ਤੈਨੂੰ ਜਿਤਾ ਦੂੰਗਾ। ਕਿਉਂਕਿ ਜੇ ਕੈਪਟਨ ਅਮਰਿੰਦਰ ਸਿੰਘ ਹੋਰੀ ਲੰਬੀ ਲੜਨ ਦੇ ਵਾਸਤੇ ਗਏ ਤਾਂ ਉਹਨਾਂ ਦੀ ਪਟਿਆਲੇ ਵਾਲੀ ਸੀਟ ਜਿਹੜੀ ਸੀ ਉਹ ਸੁਰੱਖਿਅਤ ਹੋ ਗਈ।
ਤੇ ਜੇ ਰਵਨੀਤ ਸਿੰਘ ਬਿੱਟੂ ਹੋਰਾਂ ਨੂੰ ਕਾਂਗਰਸ ਨੇ ਜਲਾਲਾਬਾਦ ਲੜਨ ਦੇ ਵਾਸਤੇ ਭੇਜਿਆ ਤਾਂ ਇਹਦੇ ਇਵਜ਼ ਦੇ ਵਿੱਚ ਉਹਨਾਂ ਨੇ ਕੁਝ ਸੀਟਾਂ ਜਿਹੜੀਆਂ ਉਹ ਅਕਾਲੀ ਦਲ ਨੂੰ ਦਵਾਈਆਂ ਹੋਣਗੀਆਂ। ਇਸ ਕਿਸਮ ਦੀ ਜਿਹੜੀ ਸਿਆਸਤ ਸੀ ਉਹਦਾ ਅੰਤ ਕੀਤਾ ਕਿਹਨੇ? ਇੱਕ ਆਮ ਘਰ ਦੇ ਵਿੱਚੋਂ ਉੱਠੇ ਹੋਏ ਉਸ ਵਿਅਕਤੀ ਨੇ ਜਿਹਦੇ ਦੁਆਲੇ ਅੱਜ ਇਹ ਸਾਰੇ ਇਸ ਤਰੀਕੇ ਦੇ ਨਾਲ ਹੋਏ ਹੋਏ ਨੇ ਕਿ ਪਤਾ ਨਹੀਂ ਕੀ ਨੁਕਸਾਨ ਉਹਨੇ ਪੰਜਾਬ ਦਾ ਕਰ ਦਿੱਤਾ। ਜਿਹੜਾ ਬੋਲਦਾ, ਜਿਹੜਾ ਉੱਠਦਾ, ਉਹ ਕਹਿੰਦਾ ਮੈਨੂੰ ਆ ਲੈਣ ਦਿਓ, ਸਭ ਤੋਂ ਪਹਿਲਾਂ ਮੈਂ ਭਗਵੰਤ ਮਾਨ ਨੂੰ ਜਿਹੜਾ ਫੜੂੰਗਾ। ਉਹਨੇ ਕੀ ਗੁਨਾਹ ਕੀਤਾ? ਉਹਨੇ ਪੰਜਾਬ ਦੇ ਇਰੀਗੇਸ਼ਨ ਸਿਸਟਮ ਦੇ ਵਿੱਚ ਐਸੀ ਕ੍ਰਾਂਤੀ ਲਿਆਂਦੀ, ਪੰਤਾਲੀ ਸਾਲ ਤੋਂ ਬਾਅਦ ਟੇਲਾਂ ਤੱਕ ਪਾਣੀ ਪਹੁੰਚ ਗਿਆ। ਐਸਐਸਐਫ ਵਰਗੀ ਸੋਚ ਮਾਨ ਸਾਹਿਬ ਦੀ ਹੀ ਹੋ ਸਕਦੀ ਹੈ, ਜਿੱਥੇ ਛੇ ਤੋਂ ਸਾਢੇ ਛੇ ਮਿੰਟ ਦੇ ਵਿੱਚ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਗੱਡੀ ਜਿਹੜੀ ਆ ਉਹ ਪਹੁੰਚ ਜਾਂਦੀ ਹੈ ਔਰ ਮਰੀਜ਼ ਨੂੰ ਬਚਾਇਆ ਜਾਂਦਾ ਔਰ ਮਰੀਜ਼ ਦਾ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦਾ ਸਮਾਨ ਲੁੱਟਣ ਤੋਂ ਬਚਾਇਆ ਜਾਂਦਾ। ਸੋਲਾਂ ਟੋਲ ਪਲਾਜ਼ੇ ਮਾਨ ਸਾਹਿਬ ਵਰਗਾ ਵਿਅਕਤੀ ਹੀ ਬੰਦ ਕਰ ਸਕਦਾ। ਕਿਸੇ ਸੂਬੇ ਦੇ ਵਿੱਚ ਤੁਸੀਂ ਨਹੀਂ ਸੁਣਿਆ ਹੋਊਗਾ। ਛੇ ਸੌ ਯੂਨਿਟ ਲੋਕਾਂ ਨੂੰ ਬਿਜਲੀ ਮਾਨ ਸਾਹਿਬ ਦੀ ਸਰਕਾਰ ਹੀ ਦੇ ਸਕੀ ਹੈ। ਦਸ ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਮਾਨ ਸਾਹਿਬ ਦੀ ਸਰਕਾਰ ਨੇ ਹੀ ਕਮਿਟਮੈਂਟ ਜਿਹੜੀ ਆ ਉਹ ਲੋਕਾਂ ਦੇ ਨਾਲ ਕੀਤੀ ਆ। ਕੰਮ ਬੜੇ ਨੇ, ਪਰ ਇਹ ਕੰਮਾਂ ਦੇ ਉੱਤੇ ਗੱਲ ਹੀ ਨਹੀਂ ਕਰਦੇ। ਗੱਲ ਕੀ ਕਰਦੇ ਨੇ? ਸਾਨੂੰ ਆ ਲੈਣ ਦਿਓ, ਸਾਡੀ ਵਾਰੀ ਆ ਲੈਣ ਦਿਓ, ਅਸੀਂ ਕੀ ਕਰਾਂਗੇ? ਮਾਨ ਸਾਹਿਬ ਨੂੰ ਫੜਾਂਗੇ, ਮਾਨ ਸਾਹਿਬ ਨੂੰ ਫੜ ਕੇ ਅੰਦਰ ਦੇਵਾਂਗੇ। ਮਾਨ ਸਾਹਿਬ ਨੇ ਨੁਕਸਾਨ ਕਿਹੜਾ ਕੀਤਾ ਪੰਜਾਬ ਦਾ? ਬਲਕਿ ਪੰਜਾਬ ਨੂੰ ਸਹੀ ਲੀਹਾਂ ਦੇ ਉੱਤੇ ਪਿਛਲੇ ਚੌਂ ਸਾਲਾਂ ਦੇ ਦੌਰਾਨ ਇਸ ਵੇਲੇ ਜੇ ਪੰਜਾਬ ਪਿਆ ਤਾਂ ਉਹ ਚੀਜ਼ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ। ਹੌਲੀ ਹੌਲੀ ਇਹਨਾਂ ਦੇ ਮੂੰਹ ਦੇ ਵਿੱਚੋਂ ਉਹ ਗੱਲਾਂ ਤਾਂ ਨਿਕਲ ਹੀ ਰਹੀਆਂ ਨੇ ਜਿਹੜੀਆਂ ਇੱਥੇ ਰਿਪੀਟ ਨਹੀਂ ਕੀਤੀਆਂ ਜਾ ਸਕਦੀਆਂ। ਉਹਦੇ ਨਾਲ ਨਾਲ ਹੁਣ ਅਸਲੀਅਤ ਤੋਂ ਪਰਦਾ ਵੀ ਆਪ ਹੀ ਜਿਹੜਾ ਉਹ ਚੁੱਕਣ ਲੱਗੇ ਨੇ ਕਿ ਮੈਂ ਫਲਾਨੇ ਨੂੰ ਹਰਾਉਣ ਦੇ ਵਾਸਤੇ ਗਿਆ ਸੀ, ਫਲਾਨੇ ਨੂੰ ਜਿਤਾਉਣ ਦੇ ਵਾਸਤੇ ਗਿਆ ਸੀ। ਤੁਹਾਡਾ ਕੋਈ ਸਵਾਲ ਹੈ ਤਾਂ ਦੱਸੋ।